Cambridge Overseas 10 ਸਾਲ ਪੁਰਾਣੀ ਕੰਪਨੀ ਹੈ। ਜੇ Punjab ਦੇ ਵਿੱਚ ਬੱਚੇ ਬਹੁਤ ਸਾਰੇ ਨੇ ਜਿਨ੍ਹਾਂ ਨੂੰ ਇੱਕ ਭਰੋਸੇਮੰਦ ਕੰਪਨੀ ਨਹੀਂ ਮਿਲ ਪਾਉਂਦੀ, then ਉਹ ਕੈਂਬਰਿਜ ਓਵਰਸੀਜ਼ ਕੰਸਲਟ ਕਰਨ। ਅਸੀਂ ਮੋਰ ਦੈਨ 1000 ਸਟੂਡੈਂਟ ਨੂੰ USA ਭੇਜ ਚੁੱਕੇ ਹਾਂ ਜਿਨ੍ਹਾਂ ਦੇ ਕੋਲ ielts ਨਹੀਂ ਹੈ, ਔਰ ਜਿਨ੍ਹਾਂ ਕੋਲ ielts ਹੈ, ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਅਵੇਲੇਬਲ ਆ।
ਆਪਾਂ ਗੱਲ ਕਰਦੇ ਹਾਂ ਜਿਹੜੇ ਹੁਣੇ ਪਲੱਸ 2 ਹੁਣੇ ਹੁਣੇ ਜਿਨ੍ਹਾਂ ਨੇ ਪਾਸ ਆਊਟ ਕੀਤੀ ਆ, ਉਹਨਾਂ ਦੇ ਲਈ ਕੀ ਕੁਝ ਆਪਸ਼ਨਸ ਨੇ ਕੈਂਬਰਿਜ ਓਵਰਸੀਜ਼ ਕੰਸਲਟ?
Punjab ਔਰ ਹਰਿਆਣਾ ਦੇ ਸਟੂਡੈਂਟਸ ਨੇ ਜਿਨ੍ਹਾਂ ਦੇ ਰਿਜ਼ਲਟ ਡਿਕਲੇਅਰ ਹੋ ਚੁੱਕੇ ਨੇ, ਬਟ ਉਹਨਾਂ ਨੇ ielts ਨਹੀਂ ਕੀਤਾ ਹੋਇਆ, ਉਹਨਾਂ ਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਯੂਨੀਵਰਸਿਟੀਜ਼ ਔਰ ਕਾਲਜਿਸ ਨੇ ਜਿੱਥੇ ਬੱਚਾ ਵਿਦਆਊਟ ielts ਅਪਲਾਈ ਕਰ ਸਕਦਾ। ਮੈਮ ਦੇਖੋ, ielts ਹੈ ਜੋ ਰਿਕੁਆਇਰਮੈਂਟ ਆ, ਉਹ ਯੂਨੀਵਰਸਿਟੀ ਦੇ ਐਂਡ ਤੋਂ ਰਹਿ ਜਾਂਦੀ ਹੈ, ਐਮਬੈਸੀ ਦੀ ਨਹੀਂ ਰਹਿੰਦੀ। ਬਟ ਸਾਡੇ ਕੋਲ ਯੂਨੀਵਰਸਿਟੀਜ਼ ਨੇ ਜਿਹੜੀਆਂ ਵਿਦਆਊਟ ielts ਐਕਸੈਪਟੈਂਸ ਲੈਟਰ ਦੇ ਰਹੀਆਂ ਨੇ, ਬਟ ਬੱਚਿਆਂ ਦੇ ਕੋਲੇ ਸਕਿੱਲਸ ਹੋਣੇ ਚਾਹੀਦੇ ਨੇ ਸੋ that ਉਹ ਆਪਣਾ ਇੰਟਰਵਿਊ ਕਰੈਕ ਕਰ ਸਕਣ।
ielts ਨੂੰ ਲੈ ਕੇ ਥੋੜਾ ਜਿਹਾ ਬੱਚਿਆਂ ਦੇ ਮਨਾਂ ਦੇ ਵਿੱਚ ਹਮੇਸ਼ਾ ਡਰ ਰਹਿੰਦਾ ਹੈਗਾ, ਸੋ ਵਿਦਆਊਟ ielts ਉਹਨਾਂ ਲਈ ਇੱਕ ਸੇਫ ਆਪਸ਼ਨ ਹੈ USA?
ਹਾਂਜੀ ਮੈਮ, ਦੇਖੋ, Punjab ਦੇ ਵਿੱਚ ਯੂਜ਼ਲੀ ਬੱਚੇ ਕੀ ਕਰਦੇ ਨੇ, ielts ਤੋਂ ਭੱਜਦੇ ਨੇ। ਇਹੀ ਕਾਰਨ ਰਹਿ ਜਾਂਦਾ ਕਿ ਉਹ ਕਿਸੇ ਵੀ ਕੰਟਰੀ ਅਪਲਾਈ ਨਹੀਂ ਕਰ ਪਾਉਂਦੇ। USA ਦਾ ਬੈਸਟ ਪਾਰਟ ਹੀ ਇਹ ਹੈ ਕਿ ਜੇ ਬੱਚੇ ਕੋਲ ਸਕਿੱਲਸ ਹੈ ਬਟ ਉਹ ielts ਨਹੀਂ ਕੀਤਾ ਹੋਇਆ। ਦੇਖੋ ਮੈਮ, ਇੰਟਰਵਿਊ ਦੀ ਗੱਲ ਰਹੀ ਤਾਂ ਬੱਚੇ ਦੀ body language, confidence, presence of mind, ਇਹ ਚੀਜ਼ਾਂ ਵੀਜ਼ਾ ਦਿਲਾਉਂਦੀਆਂ ਨੇ। ਔਰ ਜੋ ਇੰਟਰਵਿਊ ਦਾ ਪੀਰੀਅਡ ਰਹਿ ਜਾਂਦਾ, ਉਹ 30 ਸੈਕਿੰਡ ਤੋਂ ਲੈ ਕੇ 1.5 ਮਿੰਟ ਦਾ, ਔਰ ਮੈਮ ਇਸ ਪੀਰੀਅਡ ਦੇ ਵਿੱਚ ਹੀ ਬੱਚਾ ਆਪਣਾ ਵੀਜ਼ਾ ਗ੍ਰਾਂਟ ਕਰਾ ਲੈਂਦਾ। ਔਰ ਉਹਨੇ ਕਿਸ ਤਰੀਕੇ ਨਾਲ ਐਮਬੈਸੀ ਆਫਿਸਰ ਨੂੰ ਕਨਵਿੰਸ ਕਰਨਾ, ਉਹ ਸਾਡੇ ਟ੍ਰੇਨਰ ਨੇ ਜੋ ਐਕਸਪਰਟੀਜ਼ ਨੇ, ਉਹ ਬੱਚੇ ਨੂੰ ਗਾਈਡ ਕਰਦੇ ਨੇ।
ਇੰਟਰਵਿਊ ਦੀ ਪ੍ਰੈਪਰੇਸ਼ਨ ਦੇ ਵਿੱਚ ਕਿੰਨਾ ਟਾਈਮ ਲੱਗਦਾ? ਸੋ ਇੰਟਰਵਿਊ ਕਿਸ ਤਰੀਕੇ ਦਾ ਹੁੰਦਾ ਹੈ ਤੇ ਨਾਲੇ ਇਹਨੂੰ ਤਿਆਰੀ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ ਹੈ?
ਦੇਖੋ ਮੈਮ, ਕੁਝ ਸਟੂਡੈਂਟ ਇੱਕ ਹਫਤੇ 'ਚ ਇੰਟਰਵਿਊ ਕਰ ਲੈਂਦੇ ਨੇ ਤਿਆਰ, ਔਰ ਕੁਝ ਨੂੰ 1 ਮੰਥ ਲੱਗ ਜਾਂਦਾ। ਹਰ ਕਿਸੇ ਬੱਚੇ ਦਾ ਇੱਕ ਆਪਣੀ ਕੈਪੇਬਿਲਿਟੀ, ਇੱਕ ਆਪਣੇ ਸਕਿੱਲਸ ਹੁੰਦੇ ਨੇ। ਬੱਚੇ ਕੀ ਹੁੰਦੇ ਨੇ ਕਿ ਕਿਸੇ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੇ, ਇੱਕ ਅੰਦਰ ਹੈਜ਼ੀਟੇਸ਼ਨ, ਇੱਕ ਨਰਵਸਨੈਸ ਰਹਿ ਜਾਂਦੀ ਹੈ। ਜਦੋਂ ਉਹ 10 ਸਟੂਡੈਂਟਸ ਦੇ ਵਿੱਚ ਬੈਠ ਕੇ ਡੇਲੀ ਬੇਸਿਸ 'ਤੇ ਪ੍ਰੈਕਟਿਸ ਕਰਨਗੇ ਤਾਂ ਉਹ ਅੱਗੇ ਆਟੋਮੈਟਿਕਲੀ ਉਹਨਾਂ ਦਾ ਕੌਨਫੀਡੈਂਸ ਵਧਣਾ ਸ਼ੁਰੂ ਹੋ ਜਾਂਦਾ। ਤਾਂ ਜਦੋਂ ਉਹ ਐਮਬੈਸੀ ਦੇ ਵਿੱਚ ਇੰਟਰਵਿਊ ਦਿੰਦੇ ਨੇ, because ਨਾਲ ਹੋਰ ਵੀ ਬਹੁਤ ਸਾਰੇ ਸਟੂਡੈਂਟਸ ਹੁੰਦੇ ਨੇ, ਤਾਂ ਉਹਨਾਂ ਦੇ ਲਈ ਉਹ ਨੋਰਮਲ ਚੀਜ਼ ਲੱਗਦੀ ਹੈ।
ਇੱਕ ਚੀਜ਼ ਹੋਰ ਹੈ, ਜਿਵੇਂ canada ਹੋ ਗਿਆ, ਆਸਟ੍ਰੇਲੀਆ ਹੋ ਗਿਆ, ਬਾਕੀ ਕੰਟਰੀਜ਼ ਆਪਾਂ ਪਿੱਛੇ ਦੇਖਿਆ ਕਿ ਕਾਫੀ ਉਹਨਾਂ ਨੇ ਰੂਲਸ ਰੈਗੂਲੇਸ਼ਨਸ ਬਹੁਤ ਸਟ੍ਰਿਕਟ ਕਰ ਦਿੱਤੇ ਨੇ। ਜੇ ਬੱਚਿਆਂ ਨੂੰ ਸਮਝਾਉਣਾ ਹੋਵੇ ਬਾਕੀ ਕੰਟਰੀਜ਼ ਦੇ ਕੰਪੈਰੀਟਿਵ US ਇੱਕ ਸੇਫ ਆਪਸ਼ਨ ਹੈ ਕਿਵੇਂ ਤੇ ਕਿਹੜੇ ਕਿਹੜੇ ਪਲੱਸ ਪੁਆਇੰਟਸ ਉਹਨਾਂ ਨੂੰ US ਦੇ ਵਿੱਚ ਮਿਲਦੇ?
ਦੇਖੋ ਮੈਮ, ਅਗਰ ਆਪਾਂ ਗੱਲ ਕਰਦੇ ਜਿੱਦਾਂ canada ਦੇ ਵਿੱਚ ਰੀਸੈਂਟਲੀ ਉਹਨਾਂ ਨੇ ਫੇਰ ਚੇਂਜਸ ਕਰ ਦਿੱਤੇ ਵਰਕ ਪਰਮਿਟ ਦੇ ਜੋ ਟਾਈਮ ਪੀਰੀਅਡ ਦੇ ਵਿੱਚ, ਜਾਂ ਉਹ ਸਟੂਡੈਂਟ ਜਿਹੜੇ ਆਸਟ੍ਰੇਲੀਆ ਤੋਂ ਜਾਂ canada ਤੋਂ ਰਿਫਿਊਜ਼ ਹੋ ਚੁੱਕੇ ਨੇ, ਉਹਨਾਂ ਦਾ ਦੁਬਾਰਾ ਉੱਧਰ ਨਹੀਂ ਲੱਗ ਰਿਹਾ, then ਉਹਨਾਂ ਸਟੂਡੈਂਟਸ ਦੇ ਲਈ USA ਇੱਕ ਬੈਸਟ ਆਪਸ਼ਨ ਹੈ। Because USA ਦੇ ਵਿੱਚ ਤੁਸੀਂ ਅਗਰ ਤੁਹਾਡੀ ਸਟੱਡੀ ਦੇ ਵਿੱਚ ਗੈਪ ਹੈ, then ਤੁਸੀਂ ਬਟ ਤੁਹਾਡੇ ਕੋਲ ਜਸਟੀਫਿਕੇਸ਼ਨ ਹੈ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ।
Scroll Punjab ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਯੋਗਿਤਾ।
ਸੁਨਹਿਰੇ ਭਵਿੱਖ ਦੇ ਲਈ ਬੱਚੇ ਬਾਹਰ ਜਾਣਾ ਚਾਹੁੰਦੇ ਨੇ, ਪਰ ਉਹਨਾਂ ਦੇ ਕੋਲ ਆਪਸ਼ਨਸ ਕੀ ਨੇ ਤੇ ਕਿਸ ਦੇ ਨਾਲ ਕੰਸਲਟ ਕਰਕੇ ਉਹ ਕਿਵੇਂ ਬੜੇ ਹੀ ਆਸਾਨ ਅਤੇ ਜੈਨੂਇਨ ਤਰੀਕੇ ਦੇ ਨਾਲ ਵਿਦੇਸ਼ ਜਾ ਸਕਦੇ ਨੇ? ਅੱਜ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਕੈਂਬਰਿਜ ਓਵਰਸੀਜ਼ ਕੰਸਲਟੈਂਟਸ ਦੇ ਵੀਜ਼ਾ ਹੈਡ ਤੇਜਿੰਦਰ ਕੌਰ ਮੈਮ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, thank you.
ਸੋ ਅੱਜ ਅਸੀਂ ਗੱਲ ਕਰਾਂਗੇ ਬੱਚਿਆਂ ਦੇ ਲਈ, ਕਿਉਂਕਿ ਕਾਫੀ ਸਾਰੇ ਤੁਹਾਨੂੰ ਵੀ ਪਤਾ Punjab ਦੇ ਵਿੱਚ ਇਸ ਦਾ ਬਹੁਤ ਕ੍ਰੇਜ਼ ਹੈਗਾ, ਸਟੂਡੈਂਟਸ ਲਈ ਕੀ ਕੀ ਆਪਸ਼ਨਸ ਨੇ। ਪਰ ਉਸ ਤੋਂ ਪਹਿਲਾਂ ਮੈਂ ਕੈਂਬਰਿਜ ਓਵਰਸੀਜ਼ ਕੰਸਲਟੈਂਟ ਬਾਰੇ ਜ਼ਰੂਰ ਕੁਝ ਜਾਣਕਾਰੀ ਚਾਹਾਂਗੀ, ਤਾਂ ਜੋ ਵਿਊਅਰਸ ਨੇ ਸਾਡੇ, ਉਹਨਾਂ ਨੂੰ ਥੋੜਾ ਆਸਾਨੀ ਹੋ ਜਾਏ ਕਿ ਕਿੰਨੇ ਕੁ ਸਾਲ ਪੁਰਾਣੀ ਕੰਪਨੀ ਹੈ ਤੇ ਕਿਸ ਤਰੀਕੇ ਦਾ ਜੋ ਹੁਣ ਤੱਕ ਦਾ ਜੋ ਪਾਥ ਰਿਹਾ ਹੈ ਕੰਪਨੀ ਦਾ, ਕਿਵੇਂ ਦਾ ਹੈ।
Thank you ma'am. Cambridge Overseas 10 ਸਾਲ ਪੁਰਾਣੀ ਕੰਪਨੀ ਹੈ। ਜੇ Punjab ਦੇ ਵਿੱਚ ਬੱਚੇ ਬਹੁਤ ਸਾਰੇ ਨੇ ਜਿਨ੍ਹਾਂ ਨੂੰ ਇੱਕ ਭਰੋਸੇਮੰਦ ਕੰਪਨੀ ਨਹੀਂ ਮਿਲ ਪਾਉਂਦੀ, then ਉਹ ਕੈਂਬਰਿਜ ਓਵਰਸੀਜ਼ ਕੰਸਲਟ ਕਰਨ। ਅਸੀਂ ਮੋਰ ਦੈਨ 1000 ਸਟੂਡੈਂਟ ਨੂੰ USA ਭੇਜ ਚੁੱਕੇ ਹਾਂ ਜਿਨ੍ਹਾਂ ਦੇ ਕੋਲ ielts ਨਹੀਂ ਹੈ, ਔਰ ਜਿਨ੍ਹਾਂ ਕੋਲ ielts ਹੈ, ਸਾਡੇ ਕੋਲ ਬਹੁਤ ਸਾਰੀਆਂ ਆਪਸ਼ਨਸ ਅਵੇਲੇਬਲ ਆ।
ਹੁਣ ਜਿਵੇਂ ਤੁਸੀਂ ਕਿਹਾ ਕਿ ਕਾਫੀ ਸਾਰੇ ਆਪਸ਼ਨ ਤੁਹਾਡੇ ਕੋਲ ਅਵੇਲੇਬਲ ਨੇ, ਆਪਾਂ ਗੱਲ ਕਰਦੇ ਹਾਂ ਜਿਹੜੇ ਹੁਣੇ ਪਲੱਸ 2 ਹੁਣੇ ਹੁਣੇ ਜਿਨ੍ਹਾਂ ਨੇ ਪਾਸ ਆਊਟ ਕੀਤੀ ਆ, ਉਹਨਾਂ ਦੇ ਲਈ ਕੀ ਕੁਝ ਆਪਸ਼ਨਸ ਨੇ ਕੈਂਬਰਿਜ ਓਵਰਸੀਜ਼ ਕੰਸਲਟੈਂਟ?
ਮੈਮ ਦੇਖੋ, ਜਿੱਦਾਂ Punjab ਔਰ ਹਰਿਆਣਾ ਦੇ ਸਟੂਡੈਂਟਸ ਨੇ ਜਿਨ੍ਹਾਂ ਦੇ ਰਿਜ਼ਲਟ ਡਿਕਲੇਅਰ ਹੋ ਚੁੱਕੇ ਨੇ, ਬਟ ਉਹਨਾਂ ਨੇ ielts ਨਹੀਂ ਕੀਤਾ ਹੋਇਆ, ਉਹਨਾਂ ਦੇ ਲਈ ਸਾਡੇ ਕੋਲ ਬਹੁਤ ਸਾਰੀਆਂ ਯੂਨੀਵਰਸਿਟੀਜ਼ ਔਰ ਕਾਲਜਸ ਨੇ ਜਿੱਥੇ ਬੱਚਾ ਵਿਦਆਊਟ ielts ਅਪਲਾਈ ਕਰ ਸਕਦਾ। ਮੈਮ ਦੇਖੋ, ielts ਹੈ ਜੋ ਰਿਕੁਆਇਰਮੈਂਟ ਆ, ਉਹ ਯੂਨੀਵਰਸਿਟੀ ਦੇ ਐਂਡ ਤੋਂ ਰਹਿ ਜਾਂਦੀ ਹੈ, ਐਮਬੈਸੀ ਦੀ ਨਹੀਂ ਰਹਿੰਦੀ। ਬਟ ਸਾਡੇ ਕੋਲ ਯੂਨੀਵਰਸਿਟੀਜ਼ ਨੇ ਜਿਹੜੀਆਂ ਵਿਦਆਊਟ ielts ਐਕਸੈਪਟੈਂਸ ਲੈਟਰ ਦੇ ਰਹੀਆਂ ਨੇ, ਬਟ ਬੱਚਿਆਂ ਦੇ ਕੋਲੇ ਸਕਿੱਲਸ ਹੋਣੇ ਚਾਹੀਦੇ ਨੇ ਸੋ that ਉਹ ਆਪਣਾ ਇੰਟਰਵਿਊ ਕਰੈਕ ਕਰ ਸਕਣ।
ਇੱਕ ਇਹ ਬੜੀ ਅੱਛੀ ਤੁਸੀਂ ਗੱਲ ਕਹੀ ਕਿ ਵਿਦਆਊਟ ielts, ਕਿਉਂਕਿ ਤੁਹਾਨੂੰ ਵੀ ਪਤਾ ਕਿ ਹੁਣ ਕਾਫੀ ਪਿੱਛੇ ਸਮੇਂ ਦੇ ਵਿੱਚ ਕਿਉਂਕਿ ਵਿਦਆਊਟ ielts ਕਹਿ ਕੇ ਕਾਫੀ ਸਾਰੇ ਫਰਾਡਸ ਵੀ ਕੁਝ ਸਾਹਮਣੇ ਆਏ ਆ। ਪਰ ਦੂਸਰਾ ਗੱਲ ਇਹ ਹੈ ਕਿ ielts ਨੂੰ ਲੈ ਕੇ ਥੋੜਾ ਜਿਹਾ ਬੱਚਿਆਂ ਦੇ ਮਨਾਂ ਦੇ ਵਿੱਚ ਹਮੇਸ਼ਾ ਡਰ ਰਹਿੰਦਾ ਹੈਗਾ। ਸੋ ਵਿਦਆਊਟ ielts ਉਹਨਾਂ ਲਈ ਇੱਕ ਸੇਫ ਆਪਸ਼ਨ ਹੈ US ਦੇ ਵਿੱਚ?
ਹਾਂਜੀ ਮੈਮ, ਦੇਖੋ, Punjab ਦੇ ਵਿੱਚ ਯੂਜ਼ਲੀ ਬੱਚੇ ਕੀ ਕਰਦੇ ਨੇ, ielts ਤੋਂ ਭੱਜਦੇ ਨੇ। ਇਹੀ ਕਾਰਨ ਰਹਿ ਜਾਂਦਾ ਹੈ ਕਿ ਉਹ ਕਿਸੇ ਵੀ ਕੰਟਰੀ ਅਪਲਾਈ ਨਹੀਂ ਕਰ ਪਾਉਂਦੇ। USA ਦਾ ਬੈਸਟ ਪਾਰਟ ਹੀ ਇਹ ਹੈ ਕਿ ਜੇ ਬੱਚੇ ਕੋਲ ਸਕਿੱਲਸ ਹੈ ਬਟ ਉਹ ielts ਨਹੀਂ ਕੀਤਾ ਹੋਇਆ। ਦੇਖੋ ਮੈਮ, ਇੰਟਰਵਿਊ ਦੀ ਗੱਲ ਰਹੀ ਤਾਂ ਬੱਚੇ ਦੀ body language, confidence, presence of mind, ਇਹ ਚੀਜ਼ਾਂ ਵੀਜ਼ਾ ਦਿਲਾਉਂਦੀਆਂ ਨੇ। ਔਰ ਜੋ ਇੰਟਰਵਿਊ ਦਾ ਪੀਰੀਅਡ ਰਹਿ ਜਾਂਦਾ, ਉਹ 30 ਸੈਕਿੰਡ ਤੋਂ ਲੈ ਕੇ 1.5 ਮਿੰਟ ਦਾ, ਔਰ ਮੈਮ ਇਸ ਪੀਰੀਅਡ ਦੇ ਵਿੱਚ ਹੀ ਬੱਚਾ ਆਪਣਾ ਵੀਜ਼ਾ ਗ੍ਰਾਂਟ ਕਰਾ ਲੈਂਦਾ। ਔਰ ਉਹਨੇ ਕਿਸ ਤਰੀਕੇ ਨਾਲ ਐਮਬੈਸੀ ਆਫਿਸਰ ਨੂੰ ਕਨਵਿੰਸ ਕਰਨਾ, ਉਹ ਸਾਡੇ ਟ੍ਰੇਨਰ ਨੇ ਜੋ ਐਕਸਪਰਟੀਜ਼ ਨੇ, ਉਹ ਬੱਚੇ ਨੂੰ ਗਾਈਡ ਕਰਦੇ ਨੇ ਪ੍ਰੋਪਰ। ਅਸੀਂ ਗਰੁੱਪ ਡਿਸਕਸ਼ਨ ਕਰਾਉਂਦੇ ਹਾਂ, 1 ਟੂ 1 ਸੈਸ਼ਨ ਹੁੰਦਾ, ਸੋ that ਬੱਚੇ ਦਾ ਕੌਨਫੀਡੈਂਸ ਬਿਲਡ ਅਪ ਹੋਵੇ ਔਰ ਉਹ in front of embassy officer ਆਪਣਾ ਅੱਛੇ ਤਰੀਕੇ ਨਾਲ ਇੰਟਰਵਿਊ ਕਲੀਅਰ ਕਰ ਸਕੇ।
ਬਿਲਕੁਲ, ਇਹ ਚੀਜ਼ ਤੁਸੀਂ ਬੜੀ ਅੱਛੀ ਕਹੀ, ਕਿਉਂਕਿ ਵਿਦਆਊਟ ielts ਦਾ ਹੈ, ਕਿਉਂਕਿ ਫਿਰ ਇੰਟਰਵਿਊ ਤਾਂ ਉਹਨਾਂ ਨੂੰ ਕਰਨਾ ਹੀ ਪਏਗਾ। ਤੇ ਇੰਟਰਵਿਊ ਦੇ ਪ੍ਰੈਪਰੇਸ਼ਨ ਦੇ ਵਿੱਚ ਕਿੰਨਾ ਟਾਈਮ ਲੱਗਦਾ?
ਹਾਂਜੀ ਮੈਮ।
ਕਿਉਂਕਿ ਬੱਚੇ ਆਪਣੇ ਤੁਹਾਨੂੰ ਵੀ ਪਤਾ ਕਿ ਥੋੜੇ ਜੋ ਇੰਗਲਿਸ਼ ਦੇ ਵਿੱਚ ਥੋੜੇ ਥੋੜੇ ਵੀਕ ਹੁੰਦੇ ਨੇ, ਤਾਂ ਉਹ ਇੰਟਰਵਿਊ ਤੋਂ ਵੀ ਭੱਜਦੇ ਨੇ। ਸੋ ਇੰਟਰਵਿਊ ਕਿਸ ਤਰੀਕੇ ਦਾ ਹੁੰਦਾ ਹੈ ਤੇ ਨਾਲੇ ਇਹਨੂੰ ਤਿਆਰੀ ਦੇ ਵਿੱਚ ਕਿੰਨਾ ਕੁ ਸਮਾਂ ਲੱਗਦਾ ਹੈ?
ਦੇਖੋ ਮੈਮ, ਕੁਝ ਸਟੂਡੈਂਟ ਇੱਕ ਹਫਤੇ 'ਚ ਇੰਟਰਵਿਊ ਕਰ ਲੈਂਦੇ ਨੇ ਤਿਆਰ ਔਰ ਕੁਝ ਨੂੰ 1 ਮੰਥ ਲੱਗ ਜਾਂਦਾ। ਹਰ ਕਿਸੇ ਬੱਚੇ ਦਾ ਇੱਕ ਆਪਣੀ ਕੈਪੇਬਿਲਿਟੀ, ਇੱਕ ਆਪਣੇ ਸਕਿੱਲਸ ਹੁੰਦੇ ਨੇ, ਬਟ ਇਹੀ ਚੀਜ਼ ਹੁੰਦਾ ਕਿ ਉਹਨਾਂ ਨੂੰ ਇੱਕ ਰਾਈਟ ਡਾਇਰੈਕਸ਼ਨ ਨਹੀਂ ਪਤਾ ਹੁੰਦਾ ਕਿ ਉਹਨਾਂ ਨੇ ਆਪਣੀ ਪ੍ਰੋਫਾਈਲ ਨੂੰ ਕਿੱਦਾਂ ਐਕਸਪਲੇਨ ਕਰਨਾ। ਤਾਂ ਉਹੀ ਸਾਡੇ ਜੋ ਟ੍ਰੇਨਰ ਨੇ ਬੱਚਿਆਂ ਨੂੰ ਗਾਈਡ ਕਰਦੇ ਨੇ, ਆਪਾਂ ਉਸ ਤਰੀਕੇ ਨਾਲ ਹੀ ਤਿਆਰੀ ਕਰਾਉਂਦੇ। ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾ, ਅਸੀਂ ਗਰੁੱਪ ਡਿਸਕਸ਼ਨ ਕਰਾਉਂਦੇ ਨੇ। ਬੱਚੇ ਕੀ ਹੁੰਦੇ ਨੇ ਕਿ ਕਿਸੇ ਦੇ ਨਾਲ ਖੁੱਲ੍ਹ ਕੇ ਗੱਲ ਨਹੀਂ ਕਰ ਪਾਉਂਦੇ, ਇੱਕ ਅੰਦਰ ਹੈਜ਼ੀਟੇਸ਼ਨ, ਇੱਕ ਨਰਵਸਨੈਸ ਰਹਿ ਜਾਂਦੀ ਹੈ। ਜਦੋਂ ਉਹ 10 ਸਟੂਡੈਂਟਸ ਦੇ ਵਿੱਚ ਬੈਠ ਕੇ ਡੇਲੀ ਬੇਸਿਸ ਤੇ ਪ੍ਰੈਕਟਿਸ ਕਰਨਗੇ, ਤਾਂ ਉਹ ਅੱਗੇ ਆਟੋਮੈਟਿਕਲੀ ਉਹਨਾਂ ਦਾ ਕੌਨਫੀਡੈਂਸ ਵਧਣਾ ਸ਼ੁਰੂ ਹੋ ਜਾਂਦਾ ਹੈ। ਤਾਂ ਜਦੋਂ ਉਹ ਐਮਬੈਸੀ ਦੇ ਵਿੱਚ ਇੰਟਰਵਿਊ ਦਿੰਦੇ ਨੇ, because ਨਾਲ ਹੋਰ ਵੀ ਬਹੁਤ ਸਾਰੇ ਸਟੂਡੈਂਟਸ ਹੁੰਦੇ ਨੇ, ਤਾਂ ਉਹਨਾਂ ਦੇ ਲਈ ਉਹ ਨਾਰਮਲ ਚੀਜ਼ ਲੱਗਦੀ ਹੈ। ਤਾਂ ਅਸੀਂ ਉਸ ਦੇ ਅਕੋਰਡਿੰਗਲੀ ਹੀ ਮੈਂ ਕਹਿ ਰਹੀ ਹਾਂ, ਸਾਡਾ ਵੀਜ਼ਾ ਜੋ ਰੇਸ਼ੋ ਹੈ ਬਹੁਤ ਅੱਛਾ ਹੈ as compare to other consultants.
ਇੱਕ ਚੀਜ਼ ਹੋਰ ਹੈ, ਜਿਵੇਂ ਕੈਨੇਡਾ ਹੋ ਗਿਆ, ਆਸਟ੍ਰੇਲੀਆ ਹੋ ਗਿਆ, ਬਾਕੀ ਕੰਟਰੀਜ਼ ਆਪਾਂ ਪਿੱਛੇ ਦੇਖਿਆ ਕਿ ਕਾਫੀ ਉਹਨਾਂ ਨੇ ਰੂਲਸ ਰੈਗੂਲੇਸ਼ਨਸ ਬਹੁਤ ਸਟ੍ਰਿਕਟ ਕਰ ਦਿੱਤੇ ਨੇ। ਜੇ ਬੱਚਿਆਂ ਨੂੰ ਸਮਝਾਉਣਾ ਹੋਵੇ ਬਾਕੀ ਕੰਟਰੀਜ਼ ਦੇ ਕੰਪੈਰੀਟਿਵ ਯੂਐਸ ਇੱਕ ਸੇਫ ਆਪਸ਼ਨ ਹੈ ਕਿਵੇਂ ਤੇ ਕਿਹੜੇ ਕਿਹੜੇ ਪਲੱਸ ਪੁਆਇੰਟਸ ਉਹਨਾਂ ਨੂੰ ਯੂਐਸ ਦੇ ਵਿੱਚ ਮਿਲ ਸਕਦੇ ਨੇ?
ਦੇਖੋ ਮੈਮ, ਅਗਰ ਆਪਾਂ ਗੱਲ ਕਰਦੇ ਜਿੱਦਾਂ ਕੈਨੇਡਾ ਦੇ ਵਿੱਚ ਰੀਸੈਂਟਲੀ ਉਹਨਾਂ ਨੇ ਫੇਰ ਚੇਂਜਸ ਕਰ ਦਿੱਤੇ ਵਰਕ ਪਰਮਿਟ ਦੇ ਜੋ ਟਾਈਮ ਪੀਰੀਅਡ ਦੇ ਵਿੱਚ, ਜਾਂ ਉਹ ਸਟੂਡੈਂਟ ਜਿਹੜੇ ਆਸਟ੍ਰੇਲੀਆ ਤੋਂ ਜਾਂ ਕੈਨੇਡਾ ਤੋਂ ਰਿਫਿਊਜ਼ ਹੋ ਚੁੱਕੇ ਨੇ, ਉਹਨਾਂ ਦਾ ਦੁਬਾਰਾ ਉੱਧਰ ਨਹੀਂ ਲੱਗ ਰਿਹਾ, then ਉਹਨਾਂ ਸਟੂਡੈਂਟਸ ਦੇ ਲਈ USA ਇੱਕ ਬੈਸਟ ਆਪਸ਼ਨ ਹੈ। Because USA ਦੇ ਵਿੱਚ ਤੁਸੀਂ ਅਗਰ ਤੁਹਾਡੀ ਸਟੱਡੀ ਦੇ ਵਿੱਚ ਗੈਪ ਹੈ, then ਤੁਸੀਂ ਬਟ ਤੁਹਾਡੇ ਕੋਲ ਜਸਟੀਫਿਕੇਸ਼ਨ ਹੈ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਔਰ ਮੋਸਟ ਇੰਪੋਰਟੈਂਟ ਥਿੰਗ, ਇੱਥੇ ਜੋ ਫੀਸ ਰਹਿੰਦੀ ਹੈ USA ਦੇ ਵਿੱਚ, ਟਿਊਸ਼ਨ ਫੀ, ਉਹ 90% ਜਿਹੜੀ ਫੀਸ ਆ ਉਹ ਆਫਟਰ ਵੀਜ਼ਾ ਹੈ। ਤਾਂ ਮੋਸਟਲੀ ਸਟੂਡੈਂਟਸ ਨੂੰ ਕੀ ਹੁੰਦਾ ਕਿ ਉਹ ਆਪਣੀ ਜਿਹੜੀ ਹਿਊਜ ਫੀਸ ਹੈ ਉਹ ਪਹਿਲਾਂ ਨਾ ਦੇਣ ਔਰ USA ਉਹਨਾਂ ਦੇ ਲਈ ਮੇਰੇ ਅਕੋਰਡਿੰਗਲੀ ਬੈਸਟ ਆ।
ਇਹ ਵੈਸੇ ਬਹੁਤ ਅੱਛੀ ਆਪਸ਼ਨ ਕਹਿ ਸਕਦੇ ਹਾਂ ਆਪਾਂ ਕਿ ਬੱਚਿਆਂ ਨੂੰ ਮਿਲਣ ਜਾ ਰਿਹਾ, ਕਿਉਂਕਿ ਮੋਸਟਲੀ ਅਗਰ ਆਪਾਂ ਦੇਖਿਆ ਹੈ, ਪਹਿਲਾਂ ਫੀਸ ਉਹਨਾਂ ਯੂਨੀਵਰਸਿਟੀ ਅਪਲਾਈ ਕਰਨੀ ਪੈਂਦੀ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਆਫਰ ਲੈਟਰ ਇੱਕ ਮਿਲਦਾ ਹੈ, ਫਿਰ ਉਸ ਤੋਂ ਬਾਅਦ ਵੀਜ਼ਾ ਦਾ ਜਿਹੜਾ ਪ੍ਰੋਸੈਸ ਉਹ ਸ਼ੁਰੂ ਹੁੰਦਾ। ਤੇ ਕਈ ਵਾਰ ਇੱਦਾਂ ਹੁੰਦਾ ਹੈ ਕਿ ਵੀਜ਼ਾ ਰਿਫਿਊਜ਼ ਹੋ ਜਾਂਦਾ ਹੈ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਉਹ ਫੀਸ ਰਿਫੰਡ ਕਰਾਉਣ ਲੱਗੇ ਵੀ ਬਹੁਤ ਦਿੱਕਤਾਂ ਆਉਂਦੀਆਂ।
ਹਾਂਜੀ ਮੈਮ, ਤੁਸੀਂ ਸਹੀ ਕਹਿ ਰਹੇ, ਬਟ USA ਦੇ ਕੇਸ ਦੇ ਵਿੱਚ ਕੀ ਹੁੰਦਾ, ਕੁਝ ਯੂਨੀਵਰਸਿਟੀਜ਼ ਨੇ, 10% ਯੂਨੀਵਰਸਿਟੀ ਜੋ ਇਨੀਸ਼ੀਅਲ ਡਿਪੋਜ਼ਿਟ ਲੈਂਦੀਆਂ ਨੇ ਬੱਚਿਆਂ ਤੋਂ I-20 ਤੋਂ ਪਹਿਲਾਂ। ਉਹ ਤਾਂ because ਉਹਨਾਂ ਯੂਨੀਵਰਸਿਟੀ ਦੀ ਰੈਂਕਿੰਗ ਇੰਨੀ ਅੱਛੀ ਕਿ ਉਹਨਾਂ ਦਾ 99% ਦਾ ਵੀਜ਼ਾ ਆਉਣਾ ਹੀ ਆਉਣਾ। ਸੋ ਇਸੇ ਕਰਕੇ ਯੂਨੀਵਰਸਿਟੀ ਬੱਚੇ ਤੋਂ ਸਿਕਿਉਰਿਟੀ ਅਮਾਉਂਟ ਚਾਰਜ ਕਰ ਲੈਂਦੀ ਹੈ ਕਿ ਸੋ that ਬੱਚਾ ਆਫਟਰ ਵੀਜ਼ਾ ਉਸ ਯੂਨੀਵਰਸਿਟੀ ਦੇ ਵਿੱਚ ਹੀ ਆਪਣੀ ਸਟੱਡੀ ਹੈ ਜੋ ਕੰਟੀਨਿਊ ਰੱਖੇ। ਸੈਕਿੰਡ, ਅਗਰ ਆਪਾਂ ਦੇਖਦੇ ਹਾਂ ਕਿ USA ਦੇ ਵਿੱਚ ਕੀ ਰਹਿੰਦਾ ਕਿ ਜਿੱਦਾਂ ਅਗਰ ਕਿਸੇ ਦੀ ਰਿਫਿਊਜ਼ਲ ਆ ਜਾਂਦੀ ਹੈ ਤਾਂ ਮੈਮ ਉਹ ਅਗਲੇ ਇਨਟੇਕ ਦੇ ਵਿੱਚ ਜਾਂ ਸੇਮ ਇਨਟੇਕ ਦੇ ਵਿੱਚ ਦੁਬਾਰਾ ਵੀ ਅਪਲਾਈ ਕਰ ਸਕਦਾ ਹੈ। ਦੇਖੋ, ਆਪਣੇ ਕੋਲ ਆਪਸ਼ਨਸ, ਅਗਰ ਉਹ ਯੂਨੀਵਰਸਿਟੀ ਚੇਂਜ ਕਰਨਾ ਚਾਹੁੰਦਾ ਤਾਂ ਯੂਨੀਵਰਸਿਟੀ ਵੀ ਚੇਂਜ ਕਰ ਸਕਦਾ, because ਉਹ ਬੱਚੇ ਨੇ ਫੀਸ ਨਹੀਂ ਪੇ ਕੀਤੀ। ਮੀਨਸ USA ਦੇ ਵਿੱਚ ਉਹਦੇ ਕੋਲ ਜ਼ਿਆਦਾ ਆਪਸ਼ਨਸ ਅਵੇਲੇਬਲ ਆ।
ਇਹ ਅਪਲਾਈ ਕਰਨ ਦੇ ਦੌਰਾਨ ਹੀ ਉਹ ਇਸ ਤਰੀਕੇ ਨਾਲ ਕਰ ਸਕਦੇ ਜਾਂ ਫਿਰ ਉੱਥੇ ਪਹੁੰਚ ਕੇ? ਕਿਉਂਕਿ ਆਪਾਂ ਮੋਸਟਲੀ ਦੇਖਿਆ ਕਿ ਬੱਚੇ ਜਦੋਂ ਆਪਣੀ ਇੱਕ ਜੋ ਡਿਸਾਈਡਡ ਕੰਟਰੀ ਦੇ ਵਿੱਚ ਪਹੁੰਚ ਜਾਂਦੇ ਨੇ, ਫਿਰ ਉੱਥੇ ਜਾ ਕੇ ਇਹ ਪ੍ਰੋਸੈਸ ਹੁੰਦਾ ਕਿ ਅਸੀਂ ਹੁਣ ਯੂਨੀਵਰਸਿਟੀ ਚੇਂਜ ਕਰਨੀ ਹੈ।
ਨਹੀਂ ਮੈਮ, ਦੇਖੋ, ਵੀਜ਼ਾ ਤੋਂ ਪਹਿਲਾਂ ਅਗਰ ਯੂਨੀਵਰਸਿਟੀ ਨੇ ਫੀਸ ਚਾਰਜ ਇਸੇ ਕਰਕੇ ਕੀਤੀ ਹੈ because ਉਹ ਯੂਨੀਵਰਸਿਟੀ ਦੀ ਰੈਂਕਿੰਗ ਅੱਛੀ ਔਰ ਉਹਦਾ ਵੀਜ਼ਾ ਆਉਣਾ ਹੀ ਆਉਣਾ ਹੈ, ਰਾਈਟ?
ਹੂੰ ਹੂੰ
ਤਾਂ ਉਸੇ ਦੇ ਅਕੋਰਡਿੰਗਲੀ ਬੱਚੇ ਨੂੰ ਅਸੀਂ ਪਹਿਲਾਂ ਹੀ ਉਹਦਾ ਮਾਈਂਡ ਮੇਕਅਪ ਹੋ ਜਾਣਾ ਚਾਹੀਦਾ ਕਿ ਉਹਨੇ ਇਸ ਯੂਨੀਵਰਸਿਟੀ ਦੇ ਵਿੱਚ ਪੜ੍ਹਨਾ। ਯੂਜ਼ਲੀ ਅਗਰ ਆਪਾਂ ਦੇਖਦੇ ਹਾਂ, ਅਦਰ ਕੰਟਰੀ ਦੀ ਫੀਸਿਸ ਜ਼ਿਆਦਾ ਹੁੰਦੀਆਂ ਨੇ ਵੀਜ਼ਾ ਤੋਂ ਪਹਿਲਾਂ। ਦੇਖੋ, ਅਗਰ ਆਪਾਂ USA ਦੇ ਵਿੱਚ ਦੇਖਦੇ ਹਾਂ ਮੈਮ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਫੀਸ ਬੱਚਾ ਆਫਟਰ ਵੀਜ਼ਾ, ਤਾਂ ਮੇਰੇ ਅਕੋਰਡਿੰਗਲੀ ਬੱਚਾ ਪਹਿਲਾਂ ਹੀ ਉਹ ਯੂਨੀਵਰਸਿਟੀ ਕਾਲਜ ਲਵੇ ਜਿੱਥੇ ਉਹਨੇ ਪੜ੍ਹਨਾ ਹੈ, because ਇਹਦੇ ਵਿੱਚ ਕੀ ਬੈਸਟ ਪਾਰਟ ਇਹ ਹੈ ਕਿ ਫੀਸ ਤਾਂ ਜਾਣੀ ਆਫਟਰ ਵੀਜ਼ਾ, ਬਟ ਤੁਸੀਂ ਅਗਰ ਯੂਨੀਵਰਸਿਟੀ ਚੇਂਜ ਕਰੋਗੇ ਤਾਂ ਅੱਗੇ ਜਾ ਕੇ ਬੱਚੇ ਨੂੰ ਹੀ ਪ੍ਰੋਬਲਮ ਆਉਂਦੀ ਹੈ।
ਹੂੰ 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 ਬਿਲਕੁਲ।
ਬੈਟਰ ਹੈ ਹਾਂ, ਬਟ ਜਿੱਦਾਂ ਮੈਂ ਪਹਿਲਾਂ ਕਿਹਾ ਸੀ ਕਿ ਅਗਰ ਕਿਸੇ ਦੀ ਰਿਫਿਊਜ਼ਲ ਆ ਜਾਂਦੀ ਹੈ, ਅਗਰ ਉਹਨੇ ਫੀਸ ਨਹੀਂ ਪੇ ਕੀਤੀ, ਤਾਂ ਬੱਚੇ ਨੂੰ ਥੋੜ੍ਹਾ ਜਿਹਾ ਉਹ ਚੀਜ਼ ਨਹੀਂ ਰਹਿੰਦੀ ਕਿ ਮੇਰਾ ਇੰਨਾ ਲਾਸ ਹੋ ਗਿਆ, ਹਾਂ, ਤੇ ਇਹੀ ਬੈਸਟ ਪਾਰਟ ਹੈ USA ਦਾ।
ਮੇਰਾ ਪੈਸਾ ਫਸ ਗਿਆ, ਕਿਉਂਕਿ ਉਸ ਨੂੰ ਵਾਪਸ ਲੈਣ ਲੱਗੇ ਵੀ ਟਾਈਮ ਲੱਗਦਾ ਹੈ। ਚਲੋ, ਇਹ ਤਾਂ ਗੱਲ ਹੋ ਗਈ ਰਿਫਿਊਜ਼ਲਸ ਦੀ ਤੇ ਇੱਕ ਆਪਣੀ ਫੀਸ ਦੀ ਗੱਲ, ਜੋ ਮੇਜਰ ਇੱਕ ਪਾਰਟ ਰਹਿੰਦਾ ਬੱਚੇ ਦੇ ਲਈ ਕਿਸੇ ਵੀ ਕੰਟਰੀ ਨੂੰ ਡਿਸਾਈਡ ਕਰਨ ਦੇ, ਕਿਸੇ ਵੀ ਯੂਨੀਵਰਸਿਟੀ ਨੂੰ ਡਿਸਾਈਡ ਕਰਨ ਦੇ ਲਈ। ਹੁਣ ਗੱਲ ਕਰਦੇ ਹਾਂ ਕਮਿੰਗ ਇਨਟੇਕਸ ਦੀ। ਕਿਹੜੇ ਕਿਹੜੇ ਕਮਿੰਗ ਇਨਟੇਕਸ ਨੇ ਤੇ ਸਲੋਟਸ ਉਹਨਾਂ ਦੇ ਵਿੱਚ ਜਗ੍ਹਾ ਹੈ, ਬੱਚੇ ਨੂੰ ਜਿਹੜੇ ਹੁਣੇ ਪਾਸ ਆਊਟ ਹੋਏ ਆ ਉਹਨਾਂ ਨੂੰ ਜਗ੍ਹਾ ਮਿਲ ਜਾਏਗੀ?
ਹਾਂਜੀ ਮੈਮ, ਦੇਖੋ, ਅਗਰ ਆਪਾਂ ਇਨਟੇਕ ਦੀ ਗੱਲ ਕਰ ਰਹੇ ਹਾਂ ਤਾਂ then ਆਪਣੇ ਕੋਲ ਹੁਣ ਅਗਸਤ ਔਰ ਸਪਟੰਬਰ ਇਨਟੇਕ ਹੈ। ਜੋ ਸਟੂਡੈਂਟ ਰੀਸੈਂਟ ਪਾਸ ਆਊਟ ਹੋਏ ਨੇ ਜਾਂ ਉਹਨਾਂ ਨੇ ielts ਕੀਤਾ ਹੋਇਆ ਜਾਂ ਉਹਨਾਂ ਕੋਲ ielts ਨਹੀਂ ਹੈ ਜਾਂ ਕੁਝ ਸਟੂਡੈਂਟ ਜਿਨ੍ਹਾਂ ਦੇ ਸਟੱਡੀ ਦੇ ਵਿੱਚ ਗੈਪ ਹੈ, ਤੇ ਆਪਣੇ ਕੋਲ ਆਪਸ਼ਨਸ ਅਵੇਲੇਬਲ ਆ, because ਸਾਡਾ ਡਾਇਰੈਕਟ ਟਾਈਅਪ ਹੈ, ਤੁਹਾਨੂੰ ਆਫਰ ਲੈਟਰ ਲਈ, ਤੁਹਾਨੂੰ I-20 ਦੇ ਲਈ ਵੇਟ ਨਹੀਂ ਕਰਨਾ ਪਏਗਾ।
ਹੂੰ ਹੂੰ
ਮੇਨ ਇਹੀ ਚੀਜ਼ ਹੈ ਕਿ ਬੱਚਿਆਂ ਨੂੰ ਸਮ ਟਾਈਮ ਕੀ ਹੁੰਦਾ ਕਿ I-20 ਹੀ ਨਹੀਂ ਮਿਲ ਪਾਉਂਦੀਆਂ because ਕੰਸਲਟੈਂਟ ਦਾ ਡਾਇਰੈਕਟ ਉਹਨਾਂ ਦੇ ਟਾਈਅਪਸ ਨਹੀਂ ਹੁੰਦੇ।
ਹੂੰ
ਤੇ ਕੈਂਬਰਿਜ ਓਵਰਸੀਜ਼ ਅਗਰ ਬੱਚਾ ਆਏਗਾ ਤਾਂ ਉਹ ਆਪਣੀ 48 ਆਵਰਸ ਤੋਂ 72 ਆਵਰਸ ਦੇ ਵਿੱਚ ਵੀ ਸਾਡੇ ਕੋਲ ਯੂਨੀਵਰਸਿਟੀਜ਼ ਨੇ ਜਿਹੜੀਆਂ I-20 release ਕਰ ਦਿੰਦੀਆਂ ਨੇ।
ਹੂੰ
ਅਗਰ I-20 ਆ ਗਈ, ਜਿੱਦਾਂ ਕਿ ਮੈਮ ਸਲੋਟਸ ਤੁਸੀਂ ਕਹਿ ਰਹੇ ਹੋ ਸਲੋਟਸ ਬਾਰੇ, ਐਮਬੈਸੀ ਵੱਲੋਂ ਸਾਡੇ ਕੋਲ ਅਪਡੇਟ ਆ ਚੁੱਕਿਆ ਕਿ 20th ਮਈ ਦੇ ਨੀਅਰੈਸਟ ਹੀ ਸਲੋਟਸ ਨੇ ਜੋ ਓਪਨ ਹੋਣ ਵਾਲੇ ਨੇ। ਸੋ ਬੱਚੇ ਕੋਲ ਟਾਈਮ ਬਹੁਤ ਘੱਟ ਹੈ, ਜਿੰਨੀ ਜਲਦੀ ਉਹ ਅਪਲਾਈ ਕਰੇਗਾ, ਆਪਣੀ ਟਾਈਮਲੀ I-20 ਲਏਗਾ ਔਰ ਆਪਣਾ ਵੀਜ਼ਾ ਅਪਰੂਵ ਕਰਵਾਏਗਾ।
ਬਹੁਤ ਬਹੁਤ ਸ਼ੁਕਰੀਆ ਇਸ ਤਮਾਮ ਗੱਲਬਾਤ ਲਈ। ਸੋ ਬਿਲਕੁਲ ਜਿਵੇਂ ਕਿ ਤੁਸੀਂ ਸੁਣਿਆ, ਤਜਿੰਦਰ ਕੌਰ ਦੱਸ ਰਹੇ ਸੀਗੀ ਕਿ ਜਲਦੀ ਹੀ ਸਲੋਟਸ ਓਪਨ ਹੋਣ ਵਾਲੇ ਨੇ ਤੇ ਦੇਰੀ ਨਹੀਂ ਕਰਨੀ। ਜੇਕਰ ਤੁਸੀਂ USA ਵਿੱਚ ਜਾ ਕੇ ਆਪਣੇ ਸੁਪਨੇ ਸਾਕਾਰ ਕਰਨਾ ਚਾਹੁੰਦੇ ਹੋ, ਆਪਣਾ ਕਰੀਅਰ ਉੱਥੇ ਬਣਾਉਣਾ ਚਾਹੁੰਦੇ ਹੋ, ਤਾਂ ਬਿਨਾਂ ਦੇਰੀ ਤੁਸੀਂ ਕੈਂਬਰਿਜ ਓਵਰਸੀਜ਼ ਕੰਸਲਟੈਂਟਸ ਦੇ ਨਾਲ ਗੱਲਬਾਤ ਕਰ ਸਕਦੇ ਹੋ। ਫਿਲਹਾਲ ਦੇ ਲਈ ਅੱਜ ਇੰਨਾ ਹੀ। ਹੋਰ ਬਾਕੀ ਖਬਰਾਂ ਦੇ ਲਈ ਤੁਸੀਂ ਬਣੇ ਰਹੋ scroll punjab ਨਾਲ।